ਸਾਹਿਬ, ਅੱਜ ਐਲਾਨ ਕੀਤੇ ਗਏ ਨੇ ਵੱਡੇ ਔਰ ਬਕਾਇਦਾ ਤੌਰ ਤੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਜੀ।
ਐਲਾਨ ਨਹੀਂ ਕੀਤੇ ਗਏ, ਲਾਗੂ ਕੀਤੇ। ਪੰਜਾਬ ਦੇ ਵਿੱਚ 52,000 ਆਂਗਨਵਾੜੀ ਵਰਕਰ, ਮਿੰਨੀ ਵਰਕਰ ਤੇ helper ਹੈ।
ਜੀ।
ਉਹਨਾਂ ਦੇ ਮਸਲੇ ਬੜੀ ਦੇਰ ਤੋਂ ਲਟਕਦੇ ਆ ਰਹੇ ਸੀ। ਇਹਨਾਂ ਨੂੰ ਬੜੀ ਹੈਰਾਨੀ ਹੋ ਰਹੀ ਸੀ, ਸੰਘਰਸ਼ ਕਰਨਾ ਪੈ ਰਿਹਾ ਸੀ। ਅੱਜ ਉਸ ਦਾ ਅਸੀਂ ਹੱਲ ਕਰ ਦਿੱਤਾ ਹੈ। ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਹੈ, ਉਹ ਵਧਾ ਦਿੱਤੀਆਂ। 1500 ਰੁਪਈਆ ਆਂਗਨਵਾੜੀ ਵਰਕਰ ਦੀ ਵਧਾਈ ਗਈ ਹੈ, ਮਿੰਨੀ ਵਰਕਰ ਦੀ 1000 ਰੁਪਈਆ ਤੇ helper ਦੀ 1050 ਰੁਪਏ ਤਨਖਾਹ ਵਧਾਈ ਗਈ ਹੈ। ਸਾਰੀਆਂ ਭੈਣਾਂ ਬਹੁਤ ਖੁਸ਼ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਨੂੰ ਖੁਸ਼ੀ ਹੈ ਕਿ ਸਾਡੀ ਸਰਕਾਰ ਇਹਨਾਂ ਦੇ ਕੰਮ ਆ ਸਕੀ ਹੈ। ਇਸੇ ਤਰ੍ਹਾਂ ਆਸ਼ਾ ਵਰਕਰ ਦਾ ਮਸਲਾ ਅਸੀਂ ਇੱਕ ਦਿਨ ਪਹਿਲਾਂ ਹੱਲ ਕੀਤਾ ਹੈ ਤੇ ਹੋਰ ਵੀ ਜਿਹੜੇ ਕੋਈ ਕਰਮਚਾਰੀ ਆ, ਉਹਨਾਂ ਦੇ ਇੱਕ ਦੋ ਦਿਨਾਂ 'ਚ ਅਸੀਂ ਸਾਰੇ ਮਸਲੇ ਨਿਬੇੜ ਦੇਣੇ।
ਚੰਨੀ ਸਾਹਿਬ, ਕੋਵਿਡ ਨੂੰ ਲੈ ਕੇ ਵੀ ਕੁਝ ਨਿਯਮ ਲਾਗੂ ਕੀਤੇ ਗਏ ਨੇ।
ਸਰ, ਕਰੋਨਾ ਨੂੰ ਲੈ ਕੇ
ਤੁਸੀਂ ਕੱਲ ਵੀ ਇੱਕ ਮੀਟਿੰਗ ਕੀਤੀ ਹੰਗਾਮੀ, ਪਟਿਆਲਾ 'ਚ ਕੇਸ ਆਏ, ਆਦੇਸ਼ ਯੂਨੀਵਰਸਿਟੀ 'ਚ ਕੇਸ ਆਏ, ਤਾਂ ਉਸ ਤੋਂ ਬਾਅਦ ਜਿਹੜੀਆਂ ਨਵੀਆਂ ਪਾਬੰਦੀਆਂ ਨੇ ਉਹ ਲਾਗੂ ਕਰ ਦਿੱਤੀਆਂ ਗਈਆਂ ਕੋਵਿਡ ਨੂੰ ਲੈ ਕੇ।
ਇਸ ਤਰ੍ਹਾਂ ਹੈ ਕਿ ਦਿੱਲੀ ਦੇ ਵਿੱਚ ਕਰੋਨਾ ਜਿਹੜਾ ਬਹੁਤ ਫੈਲ ਗਿਆ ਹੈ। ਦਿੱਲੀ ਦੇ ਮੁੱਖ ਮੰਤਰੀ ਜੀ ਕੇਜਰੀਵਾਲ ਜੀ ਨੂੰ ਵੀ ਕਰੋਨਾ ਹੋਇਆ ਹੈ। ਮੈਂ ਉਹਨਾਂ ਨਾਲ ਅੱਜ ਟੈਲੀਫੋਨ ਤੇ ਗੱਲ ਕੀਤੀ ਹੈ। ਉਹਨਾਂ ਨੂੰ ਉਹਨਾਂ ਦੀ ਸਿਹਤਯਾਬੀ ਵਾਸਤੇ ਕਾਮਨਾ ਕੀਤੀ ਹੈ, ਸ਼ੁਭ ਕਾਮਨਾਵਾਂ ਦਿੱਤੀਆਂ। ਲੇਕਿਨ ਪੰਜਾਬ ਦੇ ਵਿੱਚ ਵੀ ਬਾਹਰੋਂ ਕਰੋਨਾ ਆਉਣ ਦੇ ਖਾਸੇ ਜ਼ਾਹਰ ਹੋ ਰਹੇ ਹੈ। ਇਸ ਕਰਕੇ ਅਸੀਂ ਕੁਝ ਰਿਸਟ੍ਰਿਕਸ਼ਨਾਂ ਲਗਾਈਆਂ। ਅਸੀਂ ਕਰੋਨਾ ਦੇ ਨਾਲ ਨਜਿੱਠਣ ਲਈ ਬਿਲਕੁਲ ਸਾਡੀ ਤਿਆਰੀ ਹੈ। ਬਾਹਰੋਂ ਕਰੋਨਾ ਆਉਣ ਦੇ ਖਾਸੇ ਜ਼ਾਹਰ ਹੋ ਰਹੇ ਹੈ। ਇਸ ਕਰਕੇ ਅਸੀਂ ਕੁਝ ਰਿਸਟ੍ਰਿਕਸ਼ਨਾਂ ਲਗਾਈਆਂ। ਅਸੀਂ ਕਰੋਨਾ ਦੇ ਨਾਲ ਨਜਿੱਠਣ ਲਈ ਬਿਲਕੁਲ ਸਾਡੀ ਤਿਆਰੀ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਖਤਰਾ ਸਮਝਣ ਦੀ ਲੋੜ ਨਹੀਂ, ਲੇਕਿਨ ਇੰਨਾ ਜ਼ਰੂਰ ਹੈ ਕਿ ਸਾਨੂੰ ਇਹਤਿਆਤ ਵਰਤਣ ਦੀ ਲੋੜ ਹੈ। ਜੋ ਕਰੋਨਾ ਤੇ ਬਚਾਓ ਦੇ ਇਹਤਿਆਤ ਹੈ, ਉਹ ਜ਼ਰੂਰ ਵਰਤੋ।
ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਵੱਡੀਆਂ ਰੈਲੀਆਂ ਹੋਣੀਆਂ ਨੇ, ਕੀ ਲੱਗਦਾ ਕਰੋਨਾ ਦਾ ਰੈਲੀਆਂ ਦੇ ਨਾਲ ਫਰਕ ਨਹੀਂ ਪਿਆ?
ਇਹ ਹੁਣ ਅੱਗੇ ਅੱਗੇ ਦੇਖਾਂਗੇ ਕਿਸ ਤਰੀਕੇ ਦੇ ਨਾਲ ਕਰੋਨਾ ਦਾ ਹੈ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਹਰਲੀਆਂ ਸਟੇਟਾਂ ਵਿੱਚ ਜਾਣਾ ਘਟਾਓ। ਬੰਬੇ ਤੇ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਕਰੋਨਾ ਆ ਗਿਆ ਹੈ। ਜਿਹੜੇ ਲੋਕ ਦਿੱਲੀ ਤੇ ਇੱਥੇ ਆਉਂਦੇ ਆ ਜਾਂ ਦਿੱਲੀ ਜਾ ਕੇ ਆਉਂਦੇ ਆ, ਉਹਨਾਂ ਨੂੰ ਬਹੁਤ ਇਹਤਿਆਤ ਵਰਤਣ ਦੀ ਲੋੜ ਹੈ। ਬਾਹਰੋਂ ਸਾਡੇ ਪੰਜਾਬ ਦੇ ਵਿੱਚ ਘੁਸਪੈਠ ਕਰੋਨਾ ਦੀ ਹੋ ਰਹੀ ਹੈ, ਇਸ ਤੋਂ ਬਚਣ ਦੀ ਲੋੜ ਹੈ।
ਸਰ, ਲੀਡਰ ਜਾ ਰਹੇ ਨੇ ਬੀਜੇਪੀ ਦੇ ਸਰ, ਸਿਆਸੀ।
ਚੰਨੀ ਸਾਹਿਬ, ਕੋਈ ਸਿਆਸੀ ਰੈਲੀਆਂ ਐਲਾਨ ਕਰ ਰਹੇ ਨੇ ਜੀ।
ਕੋਈ ਗੱਲ ਨਹੀਂ, ਚੰਗੀ ਗੱਲ ਹੈ।
ਸਰ, ਵੱਡੇ ਵੱਡੇ ਐਲਾਨ ਕੀਤੇ ਜਾ ਰਹੇ, ਲੱਗਦਾ ਕਿ ਪੂਰੇ ਕਰ ਪਾਉਂਗੇ ਐਲਾਨਾਂ ਨੂੰ? ਤਾਂ।